ਬਾਈ ਕਾਲੇ ਕੋਲ ਪਹੁੰਚਿਆ ਗੁੱਜਰਾਂ ਪਿੰਡ ਤੇ ਬਾਈ ਕੋਲ ਤੋਕੜ ਗੱਬਣ ਝੋਟੀ ਆ। ਕਾਲੇ, ਕਿੰਨੇ ਟਾਈਮ ਦੀ ਗੱਬਣ ਹੋ ਗਈ ਵੀਰੇ ਇਹ ਝੋਟੀ?
ਹੋ ਗਈ ਵੀਰੇ 2.5 ਦੀ।
2.5 ਮਹੀਨਿਆਂ ਦੀ?
2.5 ਮਹੀਨਿਆਂ ਦੀ।
ਚੈੱਕ ਪਾਸ ਕਰਾਤੀ ਡਾਕਟਰ ਤੋਂ?
ਚੈੱਕ ਪਾਸ ਕਰਾਤੀ ਵੀਰੇ ਕੱਲ੍ਹ।
ਅੱਛਾ, ਤੇ ਦੁੱਧ ਕਿੰਨਾ ਕਾ ਕਾਲੇ ਬਾਈ?
8 ਕਿਲੋ ਵੀਰੇ।
8 ਲੀਟਰ ਆ। ਮਿਲਦੀ ਕਾਹਤੇ ਆ ਬਾਈ?
ਇਹ ਵੀਰੇ ਇੱਕ ਟਾਈਮ ਪਹਾੜੇ, ਇੱਕ ਟਾਈਮ ਟੀਕੇ।
ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਤੇ। ਬਾਈ ਨੇ ਸੱਚੀ ਗੱਲ ਦੱਸੀ ਆ, ਦੇਖ, ਇੱਕ ਟਾਈਮ ਵੀ ਟੀਕੇ ਤੇ ਚੋਣਾ, ਇੱਕ ਟਾਈਮ ਪਹਾੜੇ ਤੇ। ਦੁੱਧ 8 ਲੀਟਰ ਆ, ਠੰਡਾ ਕਰਕੇ?
ਦੁੱਧ ਹਾਂ, ਠੰਡਾ ਕਰਕੇ ਵੀਰੇ, ਝੱਗ ਮਾਰ ਕੇ।
ਠੀਕ ਆ ਜੀ ਵੀਰੇ। ਝੋਟੀ ਆ, ਕਿਹੜਾ ਸੂਆ ਕਾਲੇ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ, ਤੀਜਾ ਸੂਗੀ। ਦੂਜੇ ਸੂਈ ਹੋਈ ਆ ਹੁਣ। ਇਹਨੇ ਤਾਜੀ ਨੇ ਕਿੰਨਾ ਕੁ ਦੁੱਧ ਕੱਢਿਆ ਕਾਲੇ?
14 ਕੱਢੀ ਜਾਂਦੀ ਵੀਰੇ।
14 ਕੱਢੀ ਜਾਂਦੀ ਆ। ਹੁਣ ਇਹਦੇ ਥੱਲੇ 8 ਲੀਟਰ ਆ ਹਨਾ?
ਹਾਂ, 8 ਕਿਲੋ ਦਾ ਵੀਰੇ।
ਝੋਟੀ ਚੰਗੀ ਆ, ਤੀਜਾ ਸੂਆ ਸੂਗੀ ਅੱਗੇ। ਤੋਰ ਦੇ ਵੀਰੇ, ਤੋਰ ਦੇ ਕਾਲੇ। ਥਣ ਲੇਵੇ ਦੀ ਸਾਫ ਆ ਸੱਜਣੋ, ਦੇਖ ਸਕਦੇ ਹੋ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਮੋੜ ਲਿਆ ਕਾਲੇ। 2.5 ਮਹੀਨਿਆਂ ਦੀ ਗੱਬਣ, ਚੈੱਕ ਪਾਸ, 8 ਲੀਟਰ ਦੁੱਧ ਆ। ਬੰਨ੍ਹ ਦੇ ਵੀਰੇ।
ਇਹ ਬੰਦਾ।
ਹਾਂ, ਬੰਨ੍ਹ ਦੇ। ਇਹ ਮੁੱਲ ਬਾੜੀ ਕੀ ਆ ਵੀਰੇ?
ਮੁੱਲ 82,000 ਹੈ ਵੀਰੇ, 77 ਦੀ ਦੇ ਦਾਂਗੇ।
77 ਦੀ?
ਹਾਂ।
77 ਚੋਂ ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜੂ ਵੀਰੇ।
ਜਿਹੜਾ ਆਪਣਾ ਚੈਨਲ ਦੇਖ ਕੇ ਆਊ?
ਉਹ ਟਾਈਮ ਤੇ ਮਾਣ ਤਾਣ ਕਰ ਦਾਂਗੇ ਆਪਾਂ।
ਮਾਣ ਤਾਣ ਕਰ ਦਾਂਗੇ। ਖੁੱਲ੍ਹਾ ਕਰ ਦੀਂ ਮਾੜਾ ਜਿਹਾ ਵਧੀਆ।
ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ ਜੀ ਵੀਰੇ। ਤੇ ਆਪਣਾ ਪਿੰਡ ਗੁੱਜਰਾਂ?
ਪਿੰਡ ਗੁੱਜਰਾਂ।
ਤੇ ਜ਼ਿਲ੍ਹਾ?
ਹੈ?
ਜ਼ਿਲ੍ਹਾ ਸੰਗਰੂਰ?
ਜ਼ਿਲ੍ਹਾ ਸੰਗਰੂਰ ਵੀਰੇ।
ਤੇ ਆਪਣਾ ਮੋਬਾਈਲ ਨੰਬਰ ਕਾਲੇ?
98765।
ਹਾਂ ਜੀ।
77415।
ਦੁਬਾਰਾ ਫੇਰ ਬੋਲ ਦਿਓ।
98765 77415।
ਠੀਕ ਆ ਜੀ ਵੀਰੇ। ਜੇ ਸੱਜਣੋ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।